ਬੜਾ ਰੌਲਾ ਜਿਹਾ ਪੈਂਦਾ ਸੀ ਵੀ ਝੋਨਾ ਪਾਣੀ ਵੱਧ ਪੀਂਦਾ, ਪਾਣੀ ਵੱਧ ਪੀਂਦਾ। ਅੱਜ ਤੁਹਾਡੇ ਵਾਸਤੇ ਮਿੱਤਰੋ ਝੋਨੇ ਦਾ ਹਾਈਬ੍ਰਿਡ ਬੀਜ ਲੈ ਕੇ ਆਏ ਆ, ਜਿਹੜਾ ਪਾਣੀ ਵੀ ਘੱਟ ਪੀਂਦਾ, ਸਮਾਂ ਵੀ ਘੱਟ ਲੈਂਦਾ ਤੇ ਜਿਵੇਂ ਕਹਿੰਦੇ ਰੇਹ ਸਪਰੇਅ ਵਾਲੀ ਵੀ ਬਚਤ ਆ ਤੇ ਪੂਰਾ ਘੈਂਟ ਬੀਜ ਆ ਤੇ ਸਰਕਾਰ ਦੀਆਂ ਸਾਰੀਆਂ ਹਦਾਇਤਾਂ ਤੇ ਖਰਾ ਉਤਰਨ ਵਾਲਾ ਤੇ ਮਾਨਤਾ ਪ੍ਰਾਪਤ ਬੀਜ ਆ ਜੀ ਝੋਨੇ ਦਾ। ਤੇ ਜਿੰਨੇ ਆ ਕਿਸਾਨ ਵੀਰ ਆਪਣੇ ਨਾਲ ਖੜੇ ਆ, ਇਹ ਸਾਰੇ ਗਰੁੱਪ ਨੇ ਇਹ ਝੋਨੇ ਦਾ ਬੀਜ ਇੱਕ ਵਾਰ ਆਪਦੇ ਜ਼ਮੀਨ ਦੇ ਵਿੱਚ ਵਰਤਿਆ, ਪਰਖਿਆ। ਉਦੋਂ ਬਾਅਦ ਦੇ ਵਿੱਚ ਇਹਦਾ ਰਿਜ਼ਲਟ ਆ ਜਿਹੜਾ ਬਹੁਤ ਹੀ ਚੰਗਾ ਨਤੀਜਾ ਜਿਵੇਂ ਕਹਦੀਏ ਉੱਭਰ ਕੇ ਆਇਆ। ਤੇ ਜਿਵੇਂ ਇਸ ਵਾਰ ਜਿਹੜਾ ਝੋਨੇ ਦਾ ਰਿਜ਼ਲਟ ਸੀਗਾ ਬਹੁਤ ਮਾੜਾ ਨਿਕਲਿਆ ਹਨਾ, ਸਾਰੇ ਕਿਸਾਨਾਂ ਨੂੰ ਲਗਭਗ ਨਾਰਾਜ਼ ਹੀ ਕੀਤਾ। ਉੱਥੇ ਇਹ ਬੀਜ ਨੇ ਜਿਵੇਂ ਕਹਦੀਏ ਕਿਸਾਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਦੀ ਇੱਕ ਲਹਿਰ ਬਣਾਤੀ ਸੀ। ਤੇ ਜਿੰਨੇ ਕਿਸਾਨ ਖੜੇ ਆ ਆਪਣੇ ਨਾਲ ਅੱਡੋ ਅੱਡੀ ਏਰੀਏ ਦੇ ਆ, ਜ਼ਿਆਦਾਤਰ ਜੇ ਆਪਾਂ ਗੱਲ ਕਰੀਏ ਵੀ ਸਰਸੇ ਜ਼ਿਲ੍ਹੇ ਨੇ ਇਹ ਬੀਜ ਦਾ ਪੂਰਾ ਪੂਰਾ ਲਾਹਾ ਲੈ ਲਿਆ। ਹੁਣ ਮਿੱਤਰੋ ਵਾਰੀ ਸੋਡੀ ਆ ਤੇ ਪਹਿਲਾਂ ਬੀਜ ਤੇ ਮਾਰ ਕੈਮਰਾ। ਇਹ ਬੀਜ ਦੀਆਂ ਜਿਹੜੀਆਂ ਜਿਵੇਂ ਕਹਿ ਦਈਏ ਖੂਬੀਆਂ ਨੇ, ਢੇਰੀ ਜਦੋਂ ਮੰਡੀ ਦੇ ਵਿੱਚ ਲੱਗੂਗੀ ਤਾਂ ਇਹ ਬੀਜ ਮਿੱਤਰੋ ਅੱਡ ਪਿਆ ਦਿਸੂਗਾ। ਜਦੋਂ ਬੰਦਾ ਆਊਗਾ ਲੰਘੂ, ਉਸਨੂੰ ਪੁੱਛੂਗਾ ਵੀ ਲਾਇਆ ਕੀ ਆ। ਤੇ ਜੇ ਆਪਾਂ ਗੱਲ ਕਰੀਏ ਘੱਟ ਸਮਾਂ ਲੈਂਦਾ ਜੀ, ਘੱਟ ਸਮੇਂ ਦੇ ਉੱਤੇ, ਘੱਟ ਸਪਰੇਅ ਦੇ ਉੱਤੇ ਹੁੰਦਾ ਤੇ ਸਭ ਤੋਂ ਵੱਡੀ ਗੱਲ 1.5 ਤੋਂ 2 ਨੰਬਰ ਪਾਣੀ ਦੇ ਵਿੱਚ ਵੀ ਟੌਪ ਦਾ ਰਿਜ਼ਲਟ ਲੈ ਕੇ ਨਿਕਲਦਾ ਇਹ। ਕੱਦ ਵੀ ਘੱਟ ਆ, ਪਰਾਲੀ ਵੀ ਘੱਟ ਆ, ਪਰਾਲੀ ਦਾ ਵੀ ਜਿਵੇਂ ਕਹਿ ਦਈਏ ਪੂਰਾ ਪੂਰਾ ਹੱਲ ਹੁੰਦਾ ਹੈਗਾ। ਤੇ ਕੁਛ ਕੁ ਕਿਸਾਨ ਵੀਰਾਂ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ। ਤੇ ਇੱਧਰਲੇ ਪਾਸੇ ਕਿਸਾਨ ਵੀਰ ਖੜੇ ਆ, ਲਗਭਗ ਜਿੰਨੇ ਅਸੀਂ ਨਿਗਾਹ ਮਾਰੀ ਆ 85 ਮਣ ਤੋਂ ਤਾਂ ਲਗਭਗ ਜਿੰਨੇ ਕਿਸਾਨ ਵੀਰ ਖੜੇ ਆ ਸਾਰਿਆਂ ਨੇ ਝੋਨਾ ਵੱਧ ਹੀ ਕੱਢਿਆ। ਤੇ ਨਾਲ ਆਪਣੇ ਇੱਧਰਲੇ ਪਾਸੇ ਵੀਰ ਨੇ। ਸਤਿ ਸ੍ਰੀ ਅਕਾਲ ਅੰਕਲ ਜੀ। ਨਾਮ ਹੈਗਾ ਜੀ ਸੁਖਰਾਜ ਸਿੰਘ, ਪਿੰਡ ਹੈਬੂਆਣਾ, ਮੰਡੀ ਕਾਲਿਆਂ ਵਾਲੀ, ਜ਼ਿਲ੍ਹਾ ਸਰਸਾ। ਸਹੀ ਆ ਜੀ ਐਡਰੈਸ ਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਕਦੋਂ ਬੀਜਿਆ ਸੀ ਜੀ ਆਪਾਂ ਬੀਜ ਇਹ?
ਇਹ ਸ਼੍ਰੀਮਾਨ ਜੀ ਜੁਲਾਈ ਦੇ ਪਹਿਲੇ ਹਫ਼ਤੇ ਬੀਜਿਆ ਸੀ।
ਜੁਲਾਈ ਦੇ ਪਹਿਲੇ ਹਫ਼ਤੇ।
ਹਾਂਜੀ।
ਤੇ ਜਿਵੇਂ ਰਿਜ਼ਲਟ ਕੰਪਨੀ ਨੇ ਤੁਹਾਨੂੰ ਦੱਸਿਆ ਰਾਸੀ ਨੇ, ਜਿਵੇਂ ਇਹਨਾਂ ਨੇ ਕਿਹਾ ਸੀ ਉਹਨਾਂ ਦੇ ਉੱਤੇ ਖਰਾ ਉਤਰਿਆ ਇਹ?
ਹਾਂਜੀ, ਬਿਲਕੁਲ ਖਰਾ ਉਤਰਿਆ ਜੀ।
ਠੀਕ ਹੈ।
ਹਾਂਜੀ।
90 95 ਮਣ ਕਲੇਮ ਕਰਦੀ ਹੈ ਕੰਪਨੀ ਵੀ ਨਿਕਲਦਾ, ਆਪਣਾ ਕਿੰਨਾ ਨਿਕਲਿਆ ਸੀ?
90 ਮਣ ਨਿਕਲਿਆ ਜੀ।
90 ਮਣ।
1 ਏਕੜ ਦਾ ਜੀ।
ਠੀਕ ਹੈ, 1 ਏਕੜ ਦਾ 90 ਮਣ ਝੋਨਾ ਕੱਢਿਆ ਇਹਨਾਂ ਨੇ।
ਹਾਂਜੀ।
ਤੇ ਬਾਕੀ ਝੋਨਾ ਜਿਵੇਂ ਤੁਸੀਂ ਪਹਿਲਾਂ ਤੋਂ ਪੁਰਾਣੀ ਖੇਤੀ ਕਰਦੇ ਹੋ, ਫਰਕ ਬੀਜ ਦਾ ਕਿੰਨਾ ਕੁ ਲੱਗਿਆ ਦੂਜੇ ਨਾਲੋਂ? ਜਿਵੇਂ ਖਰਚਾ ਝੋਨੇ ਦੇ ਉੱਤੇ ਕਿਸਾਨ ਵੀਰ ਨੂੰ ਉਹ ਲੈ ਕੇ ਜਾਂਦਾ ਵੱਧ।
ਅਦਰ ਵੈਰਾਈਟੀਆਂ ਦੇ ਮੁਕਾਬਲੇ ਇਹਦਾ ਝਾੜ ਜ਼ਿਆਦਾ ਨਿਕਲਿਆ ਜੀ।
ਹਾਂਜੀ, ਝਾੜ ਵੱਧ ਨਿਕਲਿਆ।
ਹਾਂਜੀ।
ਤੇ ਖਰਚਾ ਕਿੰਨਾ ਕੁ ਸੀ?
ਘੱਟ ਖਰਚੇ ਦੇ ਵਿੱਚ ਜ਼ਿਆਦਾ ਪੈਦਾਵਾਰ ਮਿਲੀ ਜੀ।
ਤੇ ਜਿਵੇਂ ਪਰਾਲੀ ਦਾ ਰੌਲਾ ਜਿਹਾ ਪੈਂਦਾ ਹੁੰਦਾ।
ਪਰਾਲੀ ਬਹੁਤ ਮਤਲਬ ਮੀਡੀਅਮ ਪਰਾਲੀ ਸੀਗੀ ਜੀ।
ਠੀਕ ਹੈ।
ਜਿਹੜੀ ਕਿ ਆਪਾਂ ਸੁਪਰ ਸੀਡਰ ਨਾਲ ਵਿੱਚ ਦੱਬ ਕੇ ਕਣਕ ਬੀਜ ਸਕਦੇ ਹਾਂ।
ਠੀਕ ਹੈ, ਵੀ ਉਹਦੀ ਵੀ ਦਿੱਕਤ ਨਹੀਂ ਆਉਂਦੀ।
ਉਹਦੀ ਕੋਈ ਦਿੱਕਤ ਨਹੀਂ।
ਠੀਕ ਹੈ।
ਉਸ ਤੋਂ ਬਾਅਦ ਮੰਡੀਕਰਨ ਦੇ ਵਿੱਚ ਜਦੋਂ ਇਹ ਢੇਰੀ ਕੀਤੀ, ਚਾਂਦੀ ਵਰਗੇ ਨਹੀਂ ਕਹਿ ਸਕਦੇ।
ਠੀਕ ਹੈ।
ਬਿਲਕੁਲ ਸੋਨੇ ਵਰਗੇ ਚਮਕਦਾਰ ਦਾਣੇ। ਤੇ ਮੰਡੀਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ
ਅੱਡ ਦੀਂਹਦਾ ਸੀ। ਤੇ ਜਿਵੇਂ ਕਹਿ ਦਈਏ, ਜਿਵੇਂ ਮੈਂ ਇੱਥੇ ਗੱਲ ਬੋਲੀ ਆ ਅੰਕਲ ਜੀ ਵੀ ਅੱਡ ਪਿਆ ਦੀਂਹਦਾ, ਤੁਹਾਨੂੰ ਪੁੱਛਦੇ ਹੋਣਗੇ ਕਿਸਾਨ ਵੀਰ ਵੀ ਬੀਜ ਕਿਹੜਾ ਲਾ ਲਿਆ।
ਸ਼੍ਰੀਮਾਨ ਜੀ, ਇਹ ਐਦਾਂ ਪਛਾਣਿਆ ਜਾਂਦਾ ਹੈ।
ਠੀਕ ਹੈ।
ਜਿਵੇਂ ਲੱਖਾਂ ਦੇ ਵਿੱਚ ਇੱਕ ਸਿੰਘ ਪਛਾਣਿਆ ਜਾਂਦਾ ਹੈ।
ਠੀਕ ਹੈ।
ਰਾਸ਼ੀ ਦਾ 3350 ਜੋ ਬੀਜ ਹੈ, ਮੰਡੀ ਦੇ ਵਿੱਚ ਢੇਰੀ ਵੱਖਰੀ ਦਿਸੂਗੀ।
ਠੀਕ ਹੈ। ਠੀਕ ਹੈ, ਵੱਖਰੀ ਦਿਸੂਗੀ। ਬਾਕੀ ਇਹਨਾਂ ਦਾ ਕੰਟੈਕਟ ਨੰਬਰ ਹੈ ਜਿਹੜਾ ਕਿਸਾਨ ਵੀਰਾਂ ਦਾ ਉੱਤੇ ਲੱਗਿਆ ਵਾ ਯਾਰ, ਤੁਸੀਂ ਗੱਲਬਾਤ ਸਿੱਧੀ ਵੀ ਕਰ ਸਕਦੇ ਹੋ। ਤੇ ਇੱਧਰ ਕਿਸਾਨ ਵੀਰ ਆਪਣੇ ਨਾਲ ਨੇ ਗੁਰਪ੍ਰੀਤ ਸਿੰਘ, ਪਿੰਡ ਆਲੀਕੇ, ਮੰਡੀ ਕਾਲਿਆਂ ਵਾਲੀ, ਜ਼ਿਲ੍ਹਾ ਸਰਸਾ। ਜਿਵੇਂ ਕਿਹਾ ਵੀ ਸਰਸੇ ਵਾਲੇ ਨੇ ਲਾਹਾ ਲੈ ਲਿਆ। ਤੇ ਆਪਣਾ ਕੀ ਨਾਮ ਆ ਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਤੇ ਆਪਾਂ ਕਦੋਂ ਲਾਇਆ ਸੀਗਾ ਜੀ ਇਹ ਬੀਜ?
ਇਹ 10 ਕੁ ਜੁਲਾਈ ਨੂੰ ਲਾਇਆ ਸੀ।
10 ਕੁ ਜੁਲਾਈ ਨੂੰ। ਤੇ ਕਿੰਨਾ ਝਾੜ ਦਿੱਤਾ ਜੀ ਇਹਨੇ?
ਹਾਂਜੀ, 85 ਮਣ।
85 ਮਣ। ਤੇ ਜਿਵੇਂ ਆਮ ਕਿਸਾਨ ਵੀਰਾਂ ਨੂੰ ਦਿੱਕਤ ਆਉਂਦੀ ਹੈ, ਜਿਵੇਂ ਹਰਿਆਣੇ ਦੇ ਵਿੱਚ ਵੀ ਆਉਂਦੀ ਹੋਣੀ ਹੈ, ਪੰਜਾਬ ਦੇ ਵਿੱਚ ਤਾਂ ਆਉਂਦੀ ਆਉਂਦੀ ਹੈ, ਮੰਡੀਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਜਿਵੇਂ ਬੰਦੇ ਨੇ ਵੱਢ ਲਿਆ ਉਦੋਂ ਬਾਅਦ ਚ ਹਫ਼ਤਾ ਹਫ਼ਤਾ 10-10 ਦਿਨ ਬੈਠਾ ਰਹਿੰਦਾ ਬੰਦਾ ਮੰਡੀ 'ਚ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਵੀ ਭਰਾਈ ਛੇਤੀ ਹੁੰਦੀ ਹੈ, ਭਰਾਈ ਵੀ ਛੇਤੀ ਹੁੰਦੀ ਆ।
ਹਾਂਜੀ, ਭਰਾਈ ਛੇਤੀ ਹੁੰਦੀ ਹੈ।
ਤੇ ਜੇ ਗੱਲ ਕਰੀਏ ਇੱਧਰਲੇ ਪਾਸੇ ਕਿਸਾਨ ਵੀਰ ਬਹੁਤ ਨੇ ਆਪਣੇ ਨਾਲ, ਜੇ ਆਪਾਂ ਗੱਲਾਂ ਜੇ ਇਕੱਲੇ ਇਕੱਲੇ ਕਿਸਾਨ ਵੀਰ ਦੀ ਬਾਈਟ ਲੈਣ ਲੱਗ ਗਏ ਨਾ, ਵੀਡੀਓ ਬਾਹਲੀ ਲੰਬੀ ਹੋ ਜੂ। ਮੇਨ ਚੀਜ਼ ਆ ਵੀ ਹੈਗਾ ਪੂਰਾ ਚੰਗਾ ਮਿੱਤਰੋ, ਲਾਹਾ ਹੁਣ ਤੁਸੀਂ ਲੈਣਾ। ਤੇ ਇੱਧਰ ਅੰਕਲ ਜੀ ਖੜੇ ਨੇ ਜੀ, ਪਿੰਡ ਹੈਬੂਆਣਾ, ਮੰਡੀ ਕਾਲਾਂ ਵਾਲੀ, ਜ਼ਿਲ੍ਹਾ ਸਰਸਾ। ਕੀ ਨਾਮ ਆ ਜੀ ਆਪਣਾ?
ਸਰਜੀਤ ਸਿੰਘ ਹੈ ਜੀ।
ਸਰਜੀਤ ਸਿੰਘ ਜੀ। ਤੇ ਕਿਵੇਂ ਰਿਹਾ ਜੀ ਝਾੜ?
ਬਹੁਤ ਵਧੀਆ, 96 ਮਣ ਹੋਇਆ ਜੀ ਕਿੱਲੇ ਦਾ।
96 ਮਣ।
ਹਾਂਜੀ।
ਜਿਵੇਂ ਕਹਿ ਦਈਏ ਪਹਿਲਾਂ ਵਾਲੇ ਝੋਨਿਆਂ ਨੂੰ ਰਿਕਾਰਡ ਤੋੜ ਤੇ ਜਿਵੇਂ ਬਾਕੀ ਬੀਜਾਂ ਨੇ ਕਿਸਾਨ ਵੀਰਾਂ ਨੂੰ ਨਿਰਾਸ਼ ਕੀਤਾ, ਉਸ ਹਿਸਾਬ ਨਾਲ ਇਹਦਾ ਰਿਜ਼ਲਟ ਵਧੀਆ ਸੀ ਪੂਰਾ।
ਹਾਂਜੀ, ਬਹੁਤ ਵਧੀਆ ਸੀ ਜੀ।
ਤੇ ਜੇ ਆਪਾਂ ਗੱਲ ਕਰੀਏ ਯਾਰ, ਜਿਵੇਂ ਮੌਸਮ ਵੀ ਅਨੁਕੂਲ ਹੈ ਨਹੀਂ ਸੀ, ਝੋਨੇ ਲਗਭਗ ਸਾਰੇ ਮਾੜੇ ਨਿਕਲੇ ਆ। ਜੇ ਇੰਨੇ ਮਾੜੇ ਸਮੇਂ ਦੇ ਵਿੱਚ, ਮਾੜੇ ਮੌਸਮ ਦੇ ਵਿੱਚ ਇਹਨਾਂ ਨੇ ਇੰਨਾ ਟੌਪ ਦਾ ਰਿਜ਼ਲਟ ਦਿੱਤਾ, ਜੇ ਕਿਤੇ ਸਾਰਾ ਕੁਝ ਇਹਦੇ ਅਨੁਕੂਲ ਹੋ ਜੇ ਤਾਂ ਮਿੱਤਰੋ ਜਿਵੇਂ ਕਰੀਏ ਚਾਰ ਚੰਨ ਲੱਗ ਜਾਣਗੇ, ਹਨਾ ਜੀ।
ਹਾਂਜੀ ਹਾਂਜੀ।
ਤੇ ਨਾਲ ਇੱਧਰਲੇ ਪਾਸੇ ਕਿਸਾਨ ਵੀਰ ਆਪਣੇ ਨਾਲ ਨੇ ਜੀ ਸੁਖਜਿੰਦਰ ਸਿੰਘ, ਇਹਨਾਂ ਨੇ ਜਮੀ ਰਿਕਾਰਡ ਤੋੜ ਤੇ ਜਿੱਥੇ ਕੰਪਨੀ ਕਹਿੰਦੀ ਇੰਨਾ ਨਿਕਲੂ, ਇਹਨਾਂ ਨੇ ਉਦੋਂ ਹੀ ਵੱਧ ਚੰਗਾ ਰਿਜ਼ਲਟ ਕੱਢ ਕੇ ਦਿਖਾਇਆ। ਸੁਖਜਿੰਦਰ ਸਿੰਘ ਨਾਮ ਆ, ਪਿੰਡ ਖੋਖਰ, ਮੰਡੀ ਕਾਲਿਆਂ ਵਾਲੀ, ਜ਼ਿਲ੍ਹਾ ਸਰਸਾ। 40 ਤੋਂ 40 ਕੁਇੰਟਲ 40 ਕਿਲੋ ਮਿੱਤਰੋ 101 ਮਣ ਝੋਨਾ ਨਿਕਲਿਆ। ਸੁਖਜਿੰਦਰ ਸਿੰਘ ਜੀ, ਸਹੀ ਗੱਲ ਆ ਜੀ?
ਨਿਕਲਿਆ ਜੀ।
ਠੀਕ ਹੈ, 101 ਮਣ ਨਿਕਲਿਆ। ਮੰਡੀਕਰਨ ਦੇ ਵਿੱਚ ਤਾਂ ਹੀ ਦਿੱਕਤ ਆਈ ਕੋਈ?
ਨਹੀਂ, ਕੋਈ ਦਿੱਕਤ ਨਹੀਂ ਆਈ।
ਤੇ ਪਾਣੀ ਦੀ ਜਿਵੇਂ ਕਹਿੰਦੇ ਆ ਬਚਤ, 30 ਦਿਨਾਂ ਦੀ ਬਚਤ ਹੋ ਜਾਂਦੀ ਹੈ।
ਪਾਣੀ ਦੀ ਹੁੰਦੀ ਹੈ ਬੱਚਤ।
ਜਿਵੇਂ ਕਹਿੰਦੀ ਉਹ ਕੰਮ ਨਹੀਂ ਜੀ, ਲਾਇਆ ਪਹਿਲਾਂ ਮੁੜ ਕੇ ਵੱਢਿਆ ਲੇਟ, ਇਹ ਲਾਓ ਮਗਰੋਂ ਪਹਿਲਾਂ ਵੱਢ ਲਓ।
ਨਹੀਂ ਨਹੀਂ, ਉਹ ਕੋਈ ਨਹੀਂ, ਪਹਿਲਾਂ ਵੱਢ ਲਓ। ਹਾਂਜੀ।
ਠੀਕ ਹੈ। ਤੇ ਜਿਵੇਂ ਕਹਿੰਦੀ ਮਿੱਤਰੋ ਲਾਹਾ ਲੈ ਲਓ, ਰਾਸੀ ਦਾ ਜੀ ਬੀਆ ਇਹ 3350, ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਵੀ ਖਰਾ ਉਤਰਦਾ। ਤੇ ਜਿੰਨੇ ਕਿਸਾਨ ਵੀਰ ਆ ਇਹਨਾਂ ਨੇ ਲਾਹਾ ਲਿਆ ਯਾਰ, ਕਿਸਾਨ ਵੀਰਾਂ ਦੀਆਂ ਜਿੰਨੀਆਂ ਕਿ ਉਮੀਦਾਂ ਹੁੰਦੀਆਂ, ਹਰੇਕ ਕਿਸਾਨ ਨੂੰ ਇਹੀ ਹੁੰਦਾ ਵੀ ਆਪਾਂ ਝੋਨਾ ਬੀਜਿਆ ਯਾਰ, ਸਾਡਾ ਮੰਡੀਕਰਨ ਸੌਖਾ ਹੋ ਜੇ, ਵੀ ਝੋਨਾ ਵੱਢ ਲਿਆ ਉਹਦਾ ਮੁੱਲ ਪੈ ਜੇ ਛੇਤੀ ਮੰਡੀ ਦੇ ਵਿੱਚ, ਭਰਾਈ ਛੇਤੀ ਹੋ ਜੇ, ਉਹਦੇ ਵੀ ਅਨੁਕੂਲ ਆ। ਉਦੋਂ ਬਾਅਦ ਦੇ ਵਿੱਚ ਆ ਪਰਾਲੀ ਦਾ ਹੱਲ ਹੋ ਜੇ, ਪਰਾਲੀ ਵੀ ਘੱਟ ਆ, ਕਿਉਂਕਿ ਕੱਦ ਘੱਟ ਆ, ਪਰਾਲੀ ਘੱਟ ਆ। ਜਿਹੜਾ ਲਾਉਣ ਦਾ ਸਮਾਂ 90 ਤੋਂ 85 ਤੋਂ 90 ਦਿਨਾਂ ਦੇ ਵਿੱਚ ਵਿੱਚ ਝੋਨਾ ਵੱਢਣ ਯੋਗ ਹੋ ਜਾਂਦਾ। ਸਮਾਂ ਵੀ ਘੱਟ ਲੈਂਦਾ ਪਾਣੀ, ਜੋ ਸਮਾਂ ਘੱਟ ਲੈਂਦਾ ਪਾਣੀ ਆਟੋਮੈਟਿਕ ਹੀ ਘੱਟ ਲੱਗੂਗਾ। ਤੇ ਵੀਡੀਓ ਚੰਗੀ ਲੱਗੀ ਹੁਣ ਕਮੈਂਟ ਕਰਕੇ ਤੁਸੀਂ ਦੱਸਣਾ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਕਿਸਾਨ ਵੀਰੋ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।